ਆਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵੰਤ ਜੀ ਸਹਾਈ ਵਾਹ ਸ੍ਰੀ ਭਗਵੰਤ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਮਰਾਈ ਗੁਰੂ ਨਾਨਕ ਲੰਕ ਇ ਆਏ ਭੈਰੰਦਰ ਗੁਰ ਤੇਗ ਬਰਦਾ ਸਾਨ ਦਾਸ ਹੋਇ ਸਹਾਈ ਆਰ ਜਨ ਹਰ ਗੁਬਿੰਦ ਰਾ ਸਿਮਰਾਂ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਆ ਜਿਸ ਡਿਠੇ ਸਬਦ ਉਪਜਾਏ ਤੇ ਮਹਾਦਰ ਸਿਮਰਿਆਏ ਕਰਨੋ ਨਿਦਿਆ ਮੈਂ ਧਾਏ ਸਭ ਥਾਈ ਹੋਏ ਸਹਾਇ ਦਸੂਏ ਪਾਦਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾ ਪਾਦਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਰ ਦਾ ਧਿਆਨ ਧਾਰ ਕੇ ਵੱਧ ਜੇ ਪੰਜਾਂ ਪਿਆਰਿਆ ਚੌਹਾਂ ਸਾਹਿਬ ਜਪਿਆ ਚੜੀਆਂ ਮੁਕਤੇ ਆਂ ਹਾਠੀਆਂ ਜਾਪੀਆਂ ਤਾਪੀਆਂ ਜਿਹਨਾਂ ਨਾਮ ਜਪਿਆ ਵਾਟ ਛਾਗੇ ਆਂ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਰਧ ਅਠ ਕੀਤਾ ਤੇ ਨਾਮ ਪਿਆਰਿਆ ਸੁਜਿਆਰੇ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੰਦ ਰੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ ਬੰਦ ਬੰਦ ਘਟਾਇ ਹੋ ਪਰੀਆਂ ਲਵਾਈਆਂ ਚੜ ਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸਿਵਾਲੇ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸੇਖੀ ਕੇਸਾ ਸਾਸਾ ਨਾਮ ਨਿਭਾਏ ਦਿਲਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਜੇ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲ ਜੇ ਵਾਹਿਗੁਰੂ ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਮਨ ਕਰ ਸਤਿਕਾਰ ਸਰਮ ਸੁਖ ਹੋਵੇ ਜਾਣ ਅਨਖਾਲ ਸਦੀ ਸਾਹਿਬ ਤਾਂ ਤਰ ਛਿਆ ਰਾਇਤ ਦੇਖ ਦੇਖ ਫਤਬਰਦ ਕੀ ਪੈ ਪੰਦ ਕੀ ਜੇਤ ਸ੍ਰੀ ਸਾਹਿਬ ਜੀ ਸਹਾਇ ਖਾਲਸ ਜੀ ਕੇ ਬੋਲ ਬਾਲੇ ਭੋਲ ਜੇ ਸਿਖਿਆਨ ਸਿਖੀਦਾਨ ਕੇ ਇਸਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਦ ਦਾਨ ਪਰਸਾਦਾਨ ਗਨ ਅ ਸਰਦਾਨ ਨਾਮਦਾਨ ਸ਼ੇਰੀਆ ਮਰੀ ਸਤਿਨੇ ਦਰਸ਼ਨ ਇਸ਼ਾਨ ਚੌਕੀਆਂ ਝੰਡੇ ਬੁੰਗੇ ਜੁਗ ਜੁਗ ਅਤਲ ਧਰਮ ਕਾ ਜੈਕਾਰ ਬੋਲ ਦੇ ਸਿਖਾਂ ਦਾ ਮਾਨਣੀ ਨਾ ਮਾਤੀ ਉੱਚੀ ਮਾਤ ਪਾਤਾ ਰਖਾ ਬਗ ਹੈ ਗੁਰ ਇਹ ਆਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਇ ਦਾ ਤਹਾਰ ਜਿਓ ਸ਼ਰੀਰਨ ਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੁਭਾਨ ਦਾ ਦਾਨ ਖਾਲਸਾ ਜੀ ਰੁਪਖਸ਼ ਹੇ ਮਹਿਮਾਨਿਆਂ ਦੇ ਮਾਨ ਨੇਤਾਰਿਆਂ ਦੇ ਤਾਜ ਮੇਟਿਆਂ ਦੀ ਓਟ ਸੱਜੇ ਪਿਤਾ ਵਾਹਿਗੁਰੂ ਤੁਹਾਨੂੰ ਤੁਹਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਜ ਜੀ ਗਰੀਬ ਅਰਦਾਸ ਬੇਨਤੀ ਹੈ ਆਜ ਜੀ ਦੀ ਕਿਰਪਾ ਵਹਿਮਤ ਸਦਕਾ ਚਾਰ ਪਹਰ ਰਾਤ ਸੁਖ ਅਨੰਤ ਨਾਲ ਬਤੀਤ ਹੋਈ ਹੈ ਚਾਰ ਪਹਰ ਦਿਨ ਆਪ ਜੀ ਦੇ ਭਾਣੇ ਅੰਦਰ ਸੁਖ ਅਨੰਤ ਨਾਲ ਬਤੀਤ ਕਰਵਾਉਣਾ ਅਮਰ ਸੇਨ ਤਾਂ ਹਨ ਹਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪੈਤ੍ਰਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕ ਨਾਰੇ ਬਚਦੇ ਹੋਏ ਪਾਵਨ ਹੁਕਮਨਾਮੇ ਬਚ ਕੇ ਵਿਹਾਲ ਕਰੋ ਸਰਬੰਤ ਸੰਗਤ ਦੀਆਂ ਹਾਜ਼ਰੀਆਂ ਤੇ ਫਲ ਭੇਟਾਵਾਂ ਦਾ ਪਰਮਾਨ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਜੀ ਦਾ ਪਾਵਨ ਸਰੂਪ ਸੁਖ ਆਸਨ ਅਸਮੇ ਆਤੋ ਪਰਕਾਸ਼ ਪਸਤਾਨ ਤੱਕ ਲੈ ਜਾਣ ਦੀ ਆ ਕੇ ਬਖਸ਼ੋ ਜੀ ਰਸਤੇ ਦੀ ਬਾਦ ਕਾ ਤੇ ਅੰਗ ਸੰਹਾਈ ਹੋਣਾ ਸੇਹੀ ਪਿਆਰੇ ਮਹਿਰ ਜਿਹੜਾ ਫਿਰੇ ਜਾਂਦਾ ਨਾਮ ਚੇਤਿਆ ਵੇ ਨਾਨਕ ਨਾਮ ਚੜਦੀ ਕਲਾ ਮੇਰੇ ਬਾਣੇ ਸਰਬਤਿਆਂ ਭੜ ਵਾਹਿਗੁਰੂ ਜੀ ਕਾ ਖਾਲਸਾ वाहिगुरू जी फते बोली सु yourself